ਜਦੋਂ ਤੋਂ ਡੋਨਾਲਡ ਟਰੰਪ ਨੇ ਅਮਰੀਕਾ ਦੇ ਰਾਸ਼ਟਰਪਤੀ ਦਾ ਅਹੁਦਾ ਸਾਂਭਿਆ, ਉਦੋਂ ਤੋਂ ਲਗਾਤਾਰ ਹੀ ਉਹ ਬਹੁਤ ਐਸੇ ਐਸੇ ਐਲਾਨ ਕਰ ਰਿਹਾ ਜਿਹਨੇ ਸਾਰੀ ਦੁਨੀਆ 'ਚ ਖਲਬਲੀ ਮਚਾ ਦਿੱਤੀ ਹੈ। ਜਿਹੜਾ ਟੈਰਿਫ 'ਚ ਵਾਧਾ ਕਰਨਾ, ਮੈਂ ਅਮਰੀਕਾ ਨੂੰ ਇੱਕ ਨੰਬਰ 'ਤੇ ਲੈ ਕੇ ਆਉਣਾ, ਇਹ ਇੱਕ ਬਹੁਤ ਹੀ ਭੈੜੀ ਕਿਸਮ ਦਾ ਵਪਾਰ ਦੀ ਜੰਗ ਆ ਜਿਹੜੀ ਅਮਰੀਕਾ ਨੇ ਸ਼ੁਰੂ ਕਰਤੀ ਆ। ਦੂਸਰਾ ਵੱਡਾ ਜਿਹੜਾ ਬਹੁਤ ਉਹਨੇ ਸ਼ੁਰੂ ਕਰਤਾ, ਉਹ ਆ ਵੀ ਪ੍ਰਵਾਸੀ ਲੋਕ ਜਿਹੜੇ ਅਮਰੀਕਾ 'ਚ ਗਏ ਆ, ਉਹਨਾਂ ਨੂੰ ਉਹਨਾਂ ਨੇ ਕੱਢਣਾ ਹੈ ਕਿਉਂਕਿ ਉਹ ਇਲੀਗਲੀ ਆਏ ਆ, ਗੈਰ ਕਾਨੂੰਨੀ ਢੰਗ ਨਾਲ ਆਏ ਆ। ਬਿਨਾਂ ਸ਼ੱਕ ਦੁਨੀਆ ਸਾਰੀ 'ਚ ਪ੍ਰਵਾਸ ਹੋ ਰਿਹਾ। ਇਹ ਪ੍ਰਵਾਸ ਅੱਜ ਨਹੀਂ ਸ਼ੁਰੂ ਹੋਇਆ, ਇਹ ਜਦ ਦਾ ਸੰਸਾਰ ਬਣਿਆ ਉਦੋਂ ਤੋਂ ਪ੍ਰਵਾਸ ਸ਼ੁਰੂ ਆ। ਲੋਕੀ ਰੁਜ਼ਗਾਰ ਲਈ, ਚੰਗੀ ਜ਼ਿੰਦਗੀ ਲਈ ਆਪਣੇ ਵਤਨ ਨੂੰ ਛੱਡ ਕੇ, ਆਪਣੇ ਇਲਾਕੇ ਨੂੰ ਛੱਡ ਕੇ ਦੂਜੇ ਥਾਂ ਜਾਂਦੇ ਆ। ਔਰ ਇਹ ਇਕੱਲਾ ਭਾਰਤੀ ਜਾਂ ਹੋਰ ਦੇਸ਼ ਦੇ ਲੋਕ ਨਹੀਂ ਜਾਂਦੇ, ਸਾਰੀ ਦੁਨੀਆ ਦੇ ਵਿੱਚ ਹੀ ਇਹ ਪ੍ਰਵਾਸ ਚੱਲਦਾ ਆ। ਔਰ ਜਿਹੜੇ ਇਹ ਪ੍ਰਵਾਸ ਕਰਕੇ ਅਮਰੀਕਾ ਗਏ ਆ, ਬਿਨਾਂ ਸ਼ੱਕ ਤੋਂ ਕੁਝ ਲੋਕ ਐਸੇ ਵੀ ਹਨ ਜਿਹੜੇ ਗੈਰ ਕਾਨੂੰਨੀ ਢੰਗ ਨਾਲ ਗਏ ਆ। ਅਸੀਂ ਗੈਰ ਕਾਨੂੰਨੀ ਢੰਗ ਨਾਲ ਜਾਣ ਵਾਲਿਆਂ ਦੀ ਕੋਈ ਹਮਾਇਤ ਨਹੀਂ ਕਰਦੇ, ਪਰ ਉਹ ਕਿਉਂ ਗਏ ਆ? ਸਰਕਾਰਾਂ ਉਹਨਾਂ ਨੂੰ ਰੁਜ਼ਗਾਰ ਇੱਥੇ ਕਿਉਂ ਨਹੀਂ ਦਿੰਦੀਆਂ? ਉਹਨਾਂ ਦੀ ਜ਼ਿੰਦਗੀ ਨੂੰ ਸਵਾਲ ਚੰਗਾ ਬਣਾਉਣ ਵਾਸਤੇ ਸਰਕਾਰਾਂ ਕੀ ਕਰਦੀਆਂ? ਇਹ ਦੋਸ਼ ਸਰਕਾਰਾਂ ਦਾ ਆ, ਉਹ ਜੋ ਗੁਰਬਤ ਮਾਰੇ ਲੋਕਾਂ ਦਾ ਨਹੀਂ। ਉਹ ਤਾਂ ਮਜਬੂਰੀ ਬਸ ਪ੍ਰਵਾਸ ਕਰ ਰਹੇ ਆ। ਪਰ ਜਿਸ ਜ਼ਾਲਮਾਨਾ ਢੰਗ ਨਾਲ ਅਮਰੀਕਾ ਉਹਨੂੰ ਲੈ ਰਿਹਾ, ਟਰੰਪ ਪ੍ਰਸ਼ਾਸਨ ਲੈ ਰਿਹਾ, ਉਹ ਬਹੁਤ ਨਿੰਦਣਯੋਗ ਆ। ਉਹਨਾਂ ਨੂੰ ਗੁਲਾਮਾਂ ਵਾਂਗਰ, ਜਿੱਦਾਂ ਇੱਕ ਪੁਰਾਣਾ ਰਿਵਾਜ ਚੱਲਦਾ ਸੀ ਵੀ ਅਫਰੀਕਾ ਦੇ ਗੁਲਾਮਾਂ ਨੂੰ ਕਿੱਦਾਂ ਯੂਰਪ ਦੇ ਵਿੱਚ ਲਿਜਾਇਆ ਗਿਆ, ਉਸੇ ਭੈੜੇ ਢੰਗ ਨਾਲ ਇਹ ਪ੍ਰਵਾਸੀਆਂ ਨੂੰ ਭਾਰਤ ਕੱਢਿਆ ਜਾ ਰਿਹਾ ਅਮਰੀਕਾ ਵਿੱਚੋਂ। ਅੱਜ ਇੱਕ ਜਹਾਜ਼ ਆਏਗਾ ਦੁਪਹਿਰ ਨੂੰ ਅੰਮ੍ਰਿਤਸਰ, ਜਿਸ 'ਚ ਦੋ ਸੌ ਪੰਜ ਪ੍ਰਵਾਸੀ ਭਾਰਤੀ ਦੀ ਖਬਰਾਂ ਆ ਰਹੀਆਂ। ਤੇ ਖਬਰ ਇਹ ਹੈ ਇਹ 'ਚ ਵੀ ਉਹ ਸਾਰੇ ਦੋ ਸੌ ਪੰਜ ਭਾਰਤੀ ਜਿਹੜੇ ਜਹਾਜ਼ ਆ ਰਹੇ ਮਿਲਟਰੀ ਦੇ ਜਹਾਜ਼ ਵਿੱਚ, ਉਹਦੇ ਵਿੱਚ ਸਿਰਫ ਇੱਕ ਟਾਇਲਟ ਆ। ਇੱਕ ਟਾਇਲਟ ਵਿੱਚ ਹੀ ਉਹ ਭਾਰਤੀ ਕਿੰਨੇ ਘੰਟੇ ਤੋਂ ਸਫ਼ਰ ਕਰ ਰਹੇ ਆ, ਉਹ ਕਿੱਦਾਂ ਉਹ ਗੁਜ਼ਾਰਾ ਕਰਦੇ ਹੋਣਗੇ? ਜੇ ਇੱਕੋ ਵੇਲੇ ਪੰਜ ਛੇ ਲੋਕਾਂ ਨੂੰ ਆ ਜਾਂਦੀ ਟਾਇਲਟ ਤਾਂ ਫਿਰ ਉਹ ਕਿਵੇਂ ਕਰਦੇ ਹੋਣਗੇ? ਇਹ ਜ਼ਾਲਮਾਨਾ ਤਰੀਕਾ ਬਹੁਤ ਹੀ। ਇਹ ਉਹ ਪੁਰਾਣਾ ਗੁਲਾਮਦਾਰੀ ਨੂੰ ਚੇਤੇ ਕਰਾਉਂਦਾ ਆ, ਜਦੋਂ ਅਫਰੀਕਾ ਦੇ ਲੋਕਾਂ ਨੂੰ ਗੁਲਾਮ ਬਣਾ ਕੇ ਆਪਣੇ ਦੇਸ਼ 'ਚ ਲਿਆਇਆ ਜਾਂਦਾ ਸੀ ਔਰ ਉਹਨਾਂ ਤੋਂ ਪਸ਼ੂ ਵਾਂਗਰ ਕੰਮ ਲਿਆ ਜਾਂਦਾ ਸੀ। ਇਹ ਜਿਹੜੀ ਘਟਨਾ, ਇਹਨੇ ਦਿਲ ਹਿਲਾ ਦਿੱਤਾ ਲੋਕਾਂ ਦਾ ਔਰ ਖਾਸ ਤੌਰ ਤੇ ਪੰਜਾਬੀਆਂ ਦਾ, ਭਾਰਤੀ ਭਾਈਚਾਰੇ ਦਾ, ਜਿਨ੍ਹਾਂ ਦੇ ਬੱਚੇ ਧੀਆਂ ਆਪਣੀ ਰੋਟੀ ਰੋਜ਼ੀ ਵਾਸਤੇ ਉੱਥੇ ਗਏ ਸਨ, ਪਰ ਹੁਣ ਉਹ ਬੇਰਹਿਮੀ ਦੇ ਨਾਲ ਅਮਰੀਕਾ 'ਚੋਂ ਕੱਢੇ ਜਾ ਰਹੇ ਆ। ਇਹਦੀ ਆਵਾਜ਼ ਉਠਾਉਣ ਦੀ ਲੋੜ ਆ ਔਰ ਇਹ ਸਮਝਣ ਦੀ ਲੋੜ ਇਹ ਆ ਵੀ ਇਹ ਵਰਤਾਰਾ ਉਹ ਸਰਕਾਰਾਂ ਕਰ ਰਹੀ ਆ ਜਿਹੜੀਆਂ ਭਾਰਤ ਵਾਂਗਰ ਸੱਜੇ ਪੱਖੀ ਲੋਕਾਂ ਦੀ ਸਰਕਾਰ ਆ।
ਔਰ ਸੱਜੇ ਪੱਖੀ ਸਰਕਾਰ ਆਉਣ ਦੇ ਨਾਲ ਫਿਰ ਪ੍ਰਵਾਸੀਆਂ ਨਾਲ ਕੀ ਵਾਪਰੇਗੀ, ਫਿਰ ਬਾਕੀ ਲੋਕਾਂ ਦੇ ਨਾਲ ਕੀ ਵਾਪਰੇਗੀ, ਲੋਕਾਂ ਦੀਆਂ ਆਜ਼ਾਦੀਆਂ ਦਾ, ਮਾਨਵਤਾ ਦੀਆਂ ਕਦਰਾਂ ਕੀਮਤਾਂ ਦਾ ਕੀ ਬਣੇਗਾ, ਇਹ ਅੰਦਾਜ਼ਾ ਲਾਇਆ ਜਾ ਸਕਦਾ ਟਰੰਪ ਦੇ ਪ੍ਰਸ਼ਾਸਨ ਤੋਂ। ਔਰ ਇਸੇ ਕਰਕੇ ਹੁਣ ਇੱਕ ਪਾਸੇ ਤਾਂ ਭਾਰਤੀ ਕਹਿ ਰਹੇ ਵੀ ਅਸੀਂ ਤਾਂ ਜੀ ਉਹਨਾਂ ਨੂੰ ਲੈ ਲਵਾਂਗੇ ਜਿਹੜੇ ਪ੍ਰਵਾਸੀ ਆਉਣਗੇ, ਪਰ ਨਾਲ ਹੀ ਆਰ ਐਸ ਐਸ ਦੇ ਬੰਦੇ ਆਵਾਜ਼ ਉੱਚੀ ਕਰੀ ਜਾ ਰਹੇ ਵੀ ਭਾਰਤ ਵਿੱਚੋਂ ਪ੍ਰਵਾਸੀ ਕਦੋਂ ਕੱਢਣੇ ਆ। ਉਹ ਪ੍ਰਵਾਸੀ ਜਿਹੜੇ ਭਾਰਤ ਵਿੱਚ ਹੀ ਆਏ ਆ, ਇੱਥੇ ਆ ਕੇ ਫੌਜਾਂ 'ਚ ਲੜੇ ਆ, ਇੱਥੇ ਆ ਕੇ ਜਨਮੇ ਆ, ਉਹਨਾਂ ਨੂੰ ਉਹਨਾਂ ਗੈਰ ਕਾਨੂੰਨੀ ਢੰਗਾਂ ਨਾਲ ਰਹਿ ਰਹੇ ਕੋਈ ਬੰਦਿਆਂ ਨਾਲ ਜੋੜਨਾ ਔਰ ਆਵਾਜ਼ ਉੱਚੀ ਕੀਤੀ ਜਾ ਰਹੀ ਆ ਵੀ ਭਾਰਤ ਵਿੱਚੋਂ ਕੱਢੋ, ਤਾਂ ਕਿ ਜਿਹੜਾ ਫਿਰ ਆਰ ਐਸ ਐਸ ਦਾ ਏਜੰਡਾ ਆ ਵੀ ਭਾਰਤ ਵਿੱਚੋਂ ਵਿਦੇਸ਼ੀਆਂ ਨੂੰ ਧਰਮ ਦੇ ਆਧਾਰ 'ਤੇ ਕੱਢਣਾ ਆ। ਇਸ ਕਰਕੇ ਨਹੀਂ ਕੱਢਣਾ ਵੀ ਉਹ ਪ੍ਰਵਾਸ ਗਲਤ ਕਰ ਢੰਗ ਨਾਲ ਆਏ ਆ, ਮੁੱਖ ਨਿਸ਼ਾਨਾ ਉਹਨਾਂ ਦਾ ਧਰਮ ਹੋਣਾ ਆ। ਤੇ ਇੱਥੇ ਆਰ ਐਸ ਐਸ ਵੱਲੋਂ ਇਹ ਆਵਾਜ਼ ਚੁੱਕਣੀ ਸ਼ੁਰੂ ਹੋ ਗਈ ਆ। ਮੈਂ ਸਿਰਫ ਸਾਰੇ ਦੇਸ਼ ਦੇ ਲੋਕਾਂ ਨੂੰ ਸਾਵਧਾਨ ਕਰਨਾ ਚਾਹੁੰਦਾ ਕਿ ਜਿਹੜਾ ਰਾਜਨੀਤੀ ਵਿੱਚ ਸੱਜੇ ਪੱਖੀ ਮੋੜਾ ਆ ਰਿਹਾ, ਫਾਸ਼ੀ ਕਿਸਮ ਦਾ ਤਰਜ਼ ਦੀਆਂ ਸਰਕਾਰਾਂ ਬਣ ਰਹੀਆਂ, ਉਹ ਬਹੁਤ ਅਮਾਨਵੀ ਆ, ਉਹਨਾਂ ਦਾ ਵਤੀਰਾ ਬਹੁਤ ਲੋਕ ਵਿਰੋਧੀ ਹੋਇਆ ਤੇ ਅੱਗੇ ਤੋਂ ਵੀ ਹੋਏਗਾ। ਇਸ ਲਈ ਸਾਨੂੰ ਇਹਦੀ ਇਹਨਾਂ ਘਟਨਾਵਾਂ ਨੂੰ ਬੜਾ ਨੀਝ ਲਾ ਕੇ ਦੇਖਣਾ ਚਾਹੀਦਾ, ਉਹਨਾਂ ਦੀ ਨਿੰਦਿਆ ਕਰਨੀ ਚਾਹੀਦੀ ਹੈ ਔਰ ਲੋਕਾਂ ਨੂੰ ਇਕੱਠੇ ਹੋ ਕੇ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਇਹਨਾਂ ਨੀਤੀਆਂ ਦੇ ਖਿਲਾਫ। ਔਰ ਜਿੱਥੇ ਅਸੀਂ ਟਰੰਪ ਪ੍ਰਸ਼ਾਸਨ ਦੀ ਨਿਖੇਧੀ ਕਰਦੇ ਹਾਂ, ਜਿਸ ਜ਼ਾਲਮਾਨਾ ਢੰਗ ਨਾਲ ਪ੍ਰਵਾਸੀਆਂ ਨੂੰ ਕੱਢਿਆ ਜਾ ਰਿਹਾ ਔਰ ਉਹਨਾਂ ਨੂੰ ਇਹ ਸ਼ਿਕਾਰ ਕੀਤਾ ਜਾ ਰਿਹਾ ਉਹਨਾਂ ਦਾ ਪੁਲਿਸ ਵੱਲੋਂ ਤੇ ਮਿਲਟਰੀ ਵੱਲੋਂ, ਜਿੱਥੇ ਅਸੀਂ ਉਹਦੀ ਨਿੰਦਾ ਕਰਦੇ ਹਾਂ, ਉੱਥੇ ਭਾਰਤ ਵਿੱਚ ਵੀ ਜਿਹੜਾ ਧਰਮ ਦੇ ਨਾਂ 'ਤੇ ਜ਼ਿਆਦਤੀਆਂ ਹੋ ਰਹੀਆਂ, ਕਦੀ ਪ੍ਰਵਾਸੀਆਂ ਦੇ ਨਾਂ 'ਤੇ, ਕਦੀ ਧਰਮ ਦੇ ਨਾਂ 'ਤੇ, ਕਦੀ ਉਹਨਾਂ ਦੇ ਆਦਤਾਂ ਦੇ ਨਾਂ 'ਤੇ, ਉਹ ਵੀ ਦੇ ਖਿਲਾਫ ਵੀ ਸਾਨੂੰ ਆਵਾਜ਼ ਉੱਚੀ ਕਰਨੀ ਚਾਹੀਦੀ ਹੈ। ਧੰਨਵਾਦ।